ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬੜੀ ਹੀ ਖੁਸ਼ਖਬਰੀ ਦੀ ਗੱਲ ਆ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਉਹ ਕਿਵੇਂ ਆਉਣਗੇ ਤੇ ਕਿਵੇਂ ਨਹੀਂ ਆਉਣਗੇ, ਇਹ ਮੈਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਡਿਟੇਲ ਦੇ ਨਾਲ ਦੱਸੂੰਗਾ। ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਉਹ ਖੁਸ਼ਖਬਰੀ ਦੱਸੂੰਗਾ ਕਿ ਤੁਹਾਡਾ ਨਹੀਂ ਬਲਕਿ ਪੂਰੇ ਪੰਜਾਬ ਦਾ, ਸਿੱਖ ਸਮਾਜ ਦਾ, ਮੈਂ ਕਹਿੰਦਾ ਵੀ ਸੀਨਾ ਚੌੜਾ ਹੋ ਜਾਣਾ। ਵੈਸੇ ਕੁਝ ਭਲਕ ਲੱਗ ਵੀ ਚੁੱਕੀ ਹੈ ਸਾਡੇ ਸਾਥੀਆਂ ਨੂੰ, ਸਾਡੇ ਜਿਹੜੇ ਚਾਹਣ ਵਾਲੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਪਰ ਹਾਲਾਂਕਿ ਪੱਕੇ ਤੌਰ ਤੇ ਉਹਨਾਂ ਨੂੰ ਸਮਝ ਨਹੀਂ ਲੱਗੀ ਵੀ ਗੱਲ ਦਰਅਸਲ ਹੈ ਕੀ ਹੈ। ਪਰ ਜਿਹੜੀ ਆਪਾਂ ਅਪਡੇਟ ਦੇ ਰਹੇ ਹਾਂ, ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਕਿਵੇਂ? ਕਿਉਂਕਿ ਉਹ ਗੱਲ ਦਰਅਸਲ ਹੈ ਹੀ ਇਹੋ ਜਿਹੀ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੈ ਜਿਹੜੀ ਪੱਕੇ ਤੌਰ ਤੇ ਹੋਣ ਜਾ ਰਹੀ ਹੈ। ਲੋਹੇ ਦੇ ਉੱਤੇ ਇਹ ਲਕੀਰ ਹੈ, ਜਿਹੜੀ ਕਿ ਇਹ ਗੱਲ ਹੈ ਪੱਕੀ 200%, ਯਾਨੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਤਾਂ ਹੁਣ ਮੈਂ ਤੁਹਾਨੂੰ ਦੋ ਚਾਰ ਗੱਲਾਂ ਪਹਿਲਾਂ ਤੁਹਾਨੂੰ ਇਹੋ ਜਿਹੀਆਂ ਦੱਸਾਂ ਤਾਂ ਕਿ ਤੁਹਾਡੇ ਕੋਈ ਗੱਲ ਸਮਝ ਲੱਗੇ ਚੰਗੀ ਤਰ੍ਹਾਂ। ਤੁਹਾਨੂੰ ਵਿਸਤਾਰ ਨਾਲ ਜਿਹੜੀ ਕਿ ਗੱਲ ਸਮਝਾਉਂਗਾ ਤਾਂ ਤੁਹਾਡੇ ਸਾਹਮਣੇ ਰੱਖੂੰਗਾ ਸਾਰੇ ਪੁਆਇੰਟ। ਦੇਖੋ, ਪਹਿਲਾਂ ਆਪਾਂ ਗੱਲ ਕਰਾਂਗੇ ਕੇਜਰੀਵਾਲ ਦੀ। ਕੇਜਰੀਵਾਲ ਨੇ ਕੀ ਕੀਤਾ? ਦਿੱਲੀ ਦੇ ਵਿੱਚ ਆਤਿਸ਼ੀ ਨੂੰ, ਯਾਨੀ ਇੱਕ ਕਹਿ ਰਹੇ ਨੇ ਗੇਮ ਖੇਡੀ ਆ, ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ, ਯਾਨੀ ਆਪ ਦਾ ਜਦੋਂ ਕਿ ਅਸਤੀਫਾ ਦਿੱਤਾ, ਆਪਦੇ ਅਸਤੀਫੇ ਤੋਂ ਬਾਅਦ ਆਤਿਸ਼ੀ ਨੂੰ ਇਹਨੇ ਮੁੱਖ ਮੰਤਰੀ ਬਣਾਇਆ, ਯਾਨੀ ਆਪਦੀ ਕੁਰਸੀ ਤੇ ਬਿਠਾ ਲਿਆ। ਤਾਂ ਉਹਨੂੰ ਕਿਉਂ ਬਿਠਾਇਆ? ਇਹਦੀ ਗੇਮ ਕਿਹੜੀ ਹੈ ਕੇਜਰੀਵਾਲ ਦੀ? ਉਹ ਗੇਮ ਇਹ ਆ ਵੀ ਜਿਹੜਾ ਕਿ ਅਫਜ਼ਲ ਗੁਰੂ, ਤੁਹਾਡਾ ਇਹ ਨਾਮ ਸੁਣਿਆ ਹੋਣਾ, ਬਹੁਤ ਵੱਡਾ ਨਾਮ ਹੈ, ਕਿਉਂਕਿ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਕਿ ਬੰਦਾ ਕੀ ਸੀ ਉਹ। ਅਫਜ਼ਲ ਗੁਰੂ ਦੇ ਨਜ਼ਦੀਕੀ ਮੰਨੇ ਗਏ ਨੇ। ਕੌਣ? ਆਤਿਸ਼ੀ, ਪੂਰਾ ਪਰਿਵਾਰ ਉਹਨਾਂ ਦਾ। ਉਹਨੇ ਜਾਣ ਬੁੱਝ ਕੇ ਉਹਨੂੰ ਕੁਰਸੀ ਦੇ ਉੱਤੇ ਬਿਠਾਇਆ ਕਿ ਇਹਦੇ ਜਨਤਾ ਖਿਲਾਫ ਹੋ ਜਾਣੀ ਆ। ਤੇ ਬਾਕੀ ਨੰਬਰ ਦੂਜਾ, ਇਸੇ ਨੂੰ ਹੀ ਕਿਉਂ ਬਿਠਾਇਆ? ਬਾਕੀ ਦੇ ਜਿਹੜੇ ਨਾਲ ਦੇ ਸੀਗੇ, ਇੱਕੋ ਜਿਹੜਾ ਗੰਜਾ ਜਿਹਾ ਹੁੰਦਾ, ਉਹਨੂੰ ਕਿਉਂ ਨਹੀਂ ਬਿਠਾਇਆ? ਤਾਂ ਉਹ ਇਸ ਤਰ੍ਹਾਂ ਨਹੀਂ ਬਿਠਾਇਆ ਕਿ ਮੁੜ ਕੇ ਉਹ ਆਪਦਾ ਜਿਹੜਾ ਕਿ ਕੁਰਸੀ ਆ ਉਹਦੇ ਤੋਂ ਉਹ ਨਹੀਂ ਲਹਿਣੇ, ਨਹੀਂ ਮਤਲਬ ਇਹਨਾਂ ਬੰਦਿਆਂ ਨੂੰ ਉਹਦੇ ਤੇ ਵਿਸ਼ਵਾਸ ਨਹੀਂ ਹੈਗਾ ਸੀ ਹੋਰ ਲੀਡਰ ਤੇ, ਵੀ ਮੁੜ ਕੇ ਦੱਬਾ ਮਾਰਨਗੇ ਸਾਡੀ ਕੁਰਸੀ ਤੇ। ਤਾਂ ਇਸ ਕਰਕੇ ਆਤਿਸ਼ੀ ਨੂੰ ਇਹਨਾਂ ਨੇ ਸੀਐਮ ਬਣਾਇਆ ਦਿੱਲੀ ਦਾ, ਵੀ ਜਦੋਂ ਚਾਹਾਂਗੇ ਕੁਰਸੀ ਵਾਪਸ ਲੈ ਲਵਾਂਗੇ ਤੇ ਇਸੇ ਰਾਹੀਂ ਪ੍ਰਚਾਰ ਕਰਵਾ ਦਿਆਂਗੇ। ਦੂਜਾ ਨੰਬਰ, ਭਗਵੰਤ ਮਾਨ ਦੇ ਕੰਨ ਦੇ ਵਿੱਚ ਵੀ ਫੂਕ ਮਾਰ ਚੁੱਕੇ ਨੇ ਕੇਜਰੀਵਾਲ।
ਆਪਦੀ ਜਾਨ ਦੇ ਵਿੱਚ ਇਹਨਾਂ ਨੇ ਬੜੀ ਤਕੜੀ ਗੇਮ ਖੇਡ ਰਹੇ ਨੇ। ਉਹਨਾਂ ਨੇ ਤਸੀਫੇ ਦੀ ਗੱਲ ਕਹਿ ਦਿੱਤੀ ਹੈ ਭਗਵੰਤ ਮਾਨ ਨੂੰ, ਪਰ ਤਸੀਫਾ ਕੱਲਾ ਕੇਜਰੀਵਾਲ ਹੀ ਨਹੀਂ ਕਹਿ ਰਿਹਾ ਉਹਨੂੰ, ਬਲਕਿ ਕਰਤਾਰ ਰੰਧਾਵਾ, ਜਿਹੜਾ ਕਿ ਇਹਨਾਂ ਦੀ ਪਾਰਟੀ ਦਾ ਲੀਡਰ ਆ, ਸੰਸਦ ਹੈ, ਉਹਨਾਂ ਨੇ ਕਈ ਲੀਡਰਾਂ ਨੇ ਮਿਲ ਕੇ ਕੇਜਰੀਵਾਲ ਨੂੰ ਕਿਹਾ ਵੀ ਭਗਵੰਤ ਮਾਨ ਨੂੰ ਅਸਤੀਫਾ ਦਿਵਾਓ, ਇਹਨੂੰ ਅਸੀਂ ਮੁੱਖ ਮੰਤਰੀ ਨਹੀਂ ਰੱਖਣਾ ਚਾਹੁੰਦੇ। ਤਾਂ ਹੁਣ ਤੁਸੀਂ ਮੇਨ ਪੁਆਇੰਟ ਤੇ ਆ ਜਾਓ, ਭਾਈ Amritpal Singh ਜੇਲ੍ਹ ਵਿੱਚੋਂ ਰਿਹਾ ਪੱਕੇ ਤੌਰ ਤੇ ਕਿਵੇਂ ਹੋ ਸਕਦੇ ਆ ਤੇ ਕਿਵੇਂ ਆਉਣਗੇ? ਦੇਖੋ, ਤੁਹਾਨੂੰ ਮੈਂ ਯਾਦ ਕਰਵਾ ਦਿਆਂ ਜੇ ਨਹੀਂ ਯਾਦ, ਜਿੱਦੇ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਦੇ ਵਿੱਚ, ਦੋਵੇਂ ਸਰਕਾਰਾਂ ਨੇ ਭਾਈ Amritpal Singh ਦੇ ਖਿਲਾਫ, ਪੰਜਾਬ ਸਰਕਾਰ ਨੇ ਕਿਹਾ ਸੀ, ਯਾਨੀ ਭਗਵੰਤ ਮਾਨ ਨੇ, ਬੰਦ ਲਿਫਾਫੇ ਦੇ ਵਿੱਚ ਅਸੀਂ ਉਹ ਸਬੂਤ ਨੇ ਕਿ ਜਿਹੜਾ ਕਿ ਭਾਈ ਅੰਮ੍ਰਿਤਪਾਲ ਤੋਂ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਮੋਬਾਈਲ ਫੜੇ ਗਏ ਨੇ, ਇਲੈਕਟ੍ਰੋਨਿਕ ਡਿਵਾਈਸ ਫੜੇ ਗਏ ਨੇ। ਹਾਲਾਂਕਿ ਉਹ ਸਬੂਤ ਨਹੀਂ ਮਿਲੇ ਸੀ, ਪਰ ਇਹਨਾਂ ਦਾ ਕਹਿਣਾ ਸੀ। ਦੂਜੀ ਗੱਲ ਇਹਨਾਂ ਨੇ ਕਿਹਾ ਬੰਦ ਲਿਫਾਫੇ ਦੇ ਵਿੱਚ ਸਾਡੇ ਕੋਲ ਸਬੂਤ ਨੇ, ਅਗਰ ਕੋਰਟ ਇਜਾਜ਼ਤ ਦੇਵੇ ਤਾਂ ਅਸੀਂ ਉਹਨਾਂ ਨੂੰ ਪੇਸ਼ ਕਰ ਦਿਆਂਗੇ, ਯਾਨੀ ਟੇਬਲ ਤੇ ਧਰ ਦਿਆਂਗੇ ਜੱਜ ਦੇ, ਪਰ ਉਹ ਵੀ ਨਹੀਂ ਹੋ ਪਾਇਆ। ਦੂਜਾ ਨੰਬਰ, ਕੇਂਦਰ ਸਰਕਾਰ ਦੀ ਅਹਿਮ ਗੱਲ ਜਿਹੜੀ ਦੱਸਣ ਵਾਲੀ ਹੈ, ਕੇਂਦਰ ਸਰਕਾਰ ਨੇ ਪੱਲਾ ਝਾੜਿਆ ਸੀ। ਕਿਵੇਂ? ਕੇਂਦਰ ਸਰਕਾਰ ਕਹਿੰਦੀ ਵੀ ਸਾਨੂੰ, ਕਿਉਂਕਿ ਜਵਾਬ ਇਹਨਾਂ ਨੇ ਵੀ ਮੰਗਿਆ ਸੀ ਨਾ ਹਾਈ ਕੋਰਟ ਨੇ, ਉਹ ਕਹਿੰਦੇ ਵੀ ਸਾਨੂੰ ਜਵਾਬ ਚਾਹੀਦਾ। ਕੇਂਦਰ ਸਰਕਾਰ ਨੇ ਕਿਹਾ ਸੀ ਉੱਥੇ ਵੀ ਸਾਨੂੰ ਇਹਨਾਂ ਨੇ 2 ਦਿਨ ਬਾਅਦ ਜਾਣਕਾਰੀ ਦਿੱਤੀ ਗਈ ਹੈ, ਭਾਈ Amritpal Singh ਤੇ NSA ਲੱਗੀ ਹੈ ਜਦੋਂ। ਤਾਂ ਦੇਖੋ, ਕੇਂਦਰ ਸਰਕਾਰ ਜਿਹੜੀ ਹੈ, ਸਾਫ਼ ਗੱਲ ਹੈ ਵੀ ਪੱਲਾ ਝਾੜ ਚੁੱਕੀ ਹੈ। ਹੁਣ ਗੱਲ ਕਿੱਧਰ ਨੂੰ ਰਹਿ ਗਈ? ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ, ਕੇਜਰੀਵਾਲ ਆ ਗਿਆ, ਇਹਨਾਂ ਦੇ ਜਿਹੜਾ ਹੈੱਡ ਆ ਸਾਰੀ ਪਾਰਟੀ ਦਾ। ਦੂਜੇ ਨੰਬਰ ਤੇ ਆ ਗਿਆ ਜੀ ਭਗਵੰਤ ਮਾਨ, ਪੰਜਾਬ ਸਰਕਾਰ ਦੀ ਜਿਹੜੀ ਕਿ ਸਰਕਾਰ ਯਾਨੀ ਸਟੇਟ ਚਲਾ ਰਿਹਾ। ਤਾਂ ਹੁਣ ਭਾਈ Amritpal Singh ਬਾਹਰ ਕਿਵੇਂ ਆਉਂਦੇ ਨੇ, ਇਹ ਮੈਂ ਤੁਹਾਨੂੰ ਪੂਰੀ, ਮੈਂ ਕਹਿੰਦਾ ਵੀ ਤਹਿ ਤੱਕ ਦੱਸੂਗਾ। ਦੇਖੋ, ਕੇਜਰੀਵਾਲ ਤਸੀਫਾ ਦੇ ਚੁੱਕਿਆ, ਅਸਤੀਫਾ ਦੇ ਚੁੱਕਿਆ ਕੇਜਰੀਵਾਲ। ਉਹ ਨਵੀਂ ਮੁੱਖ ਮੰਤਰੀ ਹੈ, ਉਹ ਹਲੇ ਆਪਦਾ ਕੰਮਕਾਜ ਸੰਭਾਲ ਰਹੀ ਹੈ, ਉਹ ਇੱਕ ਅਲੱਗ ਗੱਲ ਹੈ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆਪਣਾ। ਪਰ ਦੂਜੀ ਗੱਲ, ਜਿਹੜਾ ਭਗਵੰਤ ਮਾਨ ਹੈ, ਇਹਨੂੰ ਕੇਜਰੀਵਾਲ ਨੇ ਸੰਕੇਤ ਦੇ ਦਿੱਤੇ ਨੇ। ਬਾਕੀ ਇਹਨਾਂ ਦੇ ਲੀਡਰਾਂ ਦੇ ਵਿੱਚ ਬਹਿਸ ਚੱਲ ਰਹੀ ਹੈ, ਇਹ ਵੀ ਅਸਤੀਫਾ ਦੇਊਗਾ। ਅੱਜ ਦੇ ਦੇ, ਕੱਲ੍ਹ ਦੇ ਦੇ, ਮੈਂ ਕਹਿੰਦਾ ਵੀ 15-20 ਮਹੀਨੇ ਦੇ ਵਿੱਚ ਵਿੱਚ, ਇੰਨੇ ਕੁ ਦਿਨਾਂ ਦੇ ਵਿੱਚ, 20-30 ਦਿਨਾਂ ਦੇ ਵਿੱਚ ਭਗਵੰਤ ਮਾਨ ਅਸਤੀਫਾ ਦੇਊਗਾ, ਕਿਉਂਕਿ ਇਹਦਾ ਅਸਤੀਫਾ ਜ਼ਰੂਰੀ ਹੈ। ਇਹ ਆਪਦੇ ਆਪ 'ਚ ਗੇਮ ਵੀ ਖੇਡ ਰਹੇ ਨੇ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਪਰ ਦੇਖੋ, ਭਾਈ Amritpal Singh ਬਾਹਰ ਬਾਈ ਜੀ ਐਵੇਂ ਆ ਸਕਦੇ ਨੇ। ਇੱਕ ਪਾਸੇ ਦੇਖੋ ਉਹਨਾਂ ਦੀ ਸਰਕਾਰ ਦਿੱਲੀ ਦੇ ਵਿੱਚ ਡਿੱਗ ਚੁੱਕੀ ਹੈ, ਦੂਜੇ ਪਾਸੇ ਭਗਵੰਤ ਮਾਨ ਦੀ ਸਰਕਾਰ ਵੀ ਥੱਲੇ ਜਾ ਚੁੱਕੀ ਹੈ ਵੱਡੇ ਪੱਧਰ ਤੇ। ਹਰ ਪਾਸਿਓਂ ਲੱਤਾਂ ਖਿੱਚੀਆਂ ਜਾ ਰਹੀਆਂ ਨੇ ਭਗਵੰਤ ਮਾਨ ਦੀਆਂ। ਕਿਸੇ ਪਾਸਿਓਂ ਡਿੱਗ ਪੈਂਦਾ, ਉਹਦੇ ਤੇ ਉਹਦੀ ਜਿਹੜੀ ਕਿ ਨਿੰਦਿਆ ਉਹ ਕਰ ਰਹੇ ਨੇ ਬਾਕੀ ਪਾਰਟੀ ਵਾਲੇ ਜਿਹੜੇ ਕਿ ਵਿਰੋਧੀ ਹੁੰਦੇ ਨੇ। ਚਲੋ ਇਹਨਾਂ ਗੱਲਾਂ ਤੇ ਨਹੀਂ ਆਉਂਦੇ। ਭਾਈ Amritpal Singh, ਦੇਖੋ ਦੋਨੇ ਪਾਰਟੀਆਂ ਹੁਣ ਖਤਮ ਨੇ। ਕੇਂਦਰ ਸਰਕਾਰ ਨੇ ਪੱਲਾ ਝਾੜਤਾ ਵੀ ਸਾਨੂੰ ਤਾਂ ਦੱਸਿਆ ਤੱਕ ਨਹੀਂ। ਉਹਨੂੰ ਅੰਦਰ ਰੱਖਣ ਵਾਲਾ ਕੌਣ ਹੈ? ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ। ਤਾਂ ਹੁਣ ਭਾਈ Amritpal Singh ਦੀ ਰਿਹਾਈ ਉਹਦੇ ਹੋਣੀ ਹੈ ਜਿੱਦੇ ਪੰਜਾਬੀਓ ਭਗਵੰਤ ਮਾਨ ਦੇ ਬੁੱਚੜ ਸੀਐਮ ਭਗਵੰਤ ਮਾਨ ਦਾ ਅਸਤੀਫਾ ਮਿਲੂਗਾ। ਇਹ ਚਾਹੇ 20 ਦਿਨਾਂ 'ਚ ਮਿਲ ਜੇ, ਮਹੀਨੇ 'ਚ ਮਿਲ ਜੇ, ਕਿਉਂਕਿ ਗੱਲ ਇਹੀ ਹੈ, ਬੜਾ ਹੀ ਅਹਿਮ ਸਵਾਲ ਹੈ ਜਿਹੜਾ ਕਿ ਇਹਨੇ ਤੁਹਾਨੂੰ ਵੀ ਪਤਾ ਸਿੱਖਾਂ ਨੌਜਵਾਨਾਂ ਦੇ ਉੱਤੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ, ਬੜੇ ਹੀ ਤਸ਼ੱਦਦ ਕਰ ਲਏ, ਪਰ ਕੋਈ ਗੱਲ ਨਹੀਂ, ਜਿੰਨਾ ਵੀ ਕਰਦਾ ਕਰ ਲੈ ਭਗਵੰਤ ਮਾਨਾ। ਕਿਉਂਕਿ ਜਦੋਂ ਕਹਿੰਦੇ ਹੁੰਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਆਪਣੇ ਚੈਨਲ ਤੇ ਕਹਿੰਦਾ ਰਿਹਾ ਵੀ ਜਿਹੜਾ ਪਰਮਾਤਮਾ ਹੈ ਉਹਦੀ ਲਾਠੀ ਦੇ ਵਿੱਚ ਆਵਾਜ਼ ਹੈ ਨਹੀਂ ਮਿੱਤਰੋ। ਉਹ ਲਾਠੀ ਇਹਨਾਂ ਦੇ ਵੱਜ ਚੁੱਕੀ ਆ, ਉਹਦੀ ਦੇਰ ਸੀ, ਅੰਧੇਰ ਨਹੀਂ ਸੀ। ਵੱਜੀ ਵੀ ਦੋਨਾਂ ਦੇ ਆ, ਕੇਜਰੀਵਾਲ ਦੇ ਵੀ, ਇਹਦੇ ਵੀ। ਬਿਨਾਂ ਆਵਾਜ਼ ਦੀ ਲਾਠੀ ਦੋਨਾਂ ਤੇ ਪੈ ਚੁੱਕੀ ਆ। ਕਿਧਰੇ ਤਾਂ ਹੁਣ ਦੇਖੋ, ਅੱਜ ਦੀ ਗੱਲ ਦੱਸਦਾ ਤੁਹਾਨੂੰ ਮੈਂ, ਬੰਦੇ ਦਾ ਚਿਹਰਾ ਉੱਡਿਆ ਹੋਇਆ ਸੀ, ਬੰਦੇ ਦੇ ਬਾਡੀ ਲੈਂਗੁਏਜ ਹੁੰਦੀ ਹੈ ਜਿਹੜੀ, ਇਹ ਵੀ ਸਾਥ ਨਹੀਂ ਦੇ ਰਹੀ, ਹਾਵ ਭਾਵ ਸਾਰੇ ਬਦਲ ਚੁੱਕੇ ਨੇ, ਕਿਉਂਕਿ ਅਸਤੀਫੇ ਦੀ ਗੱਲ ਚੱਲ ਰਹੀ ਹੈ ਭਗਵੰਤ ਮਾਨ ਦੀ। ਬਹੁਤ ਵੱਡੀ ਗੱਲ ਆ ਸਾਡੇ ਪੰਜਾਬ ਲਈ ਤੇ ਖਾਸ ਕਰਕੇ ਸਿੱਖ ਨੌਜਵਾਨਾਂ ਲਈ, ਕਿਉਂਕਿ ਸਿੱਖਾਂ ਨੂੰ ਬੜੀ ਛਵੀ ਖਰਾਬ ਕੀਤੀ ਹੈ ਯਾਰ ਬੰਦੇ ਨੇ। ਤਾਂ ਮੈਂ ਚਾਹੂੰਗਾ ਪੰਜਾਬੀਓ, ਇਹ ਵੀਡੀਓ ਹਰ ਬੰਦੇ ਤੱਕ ਸ਼ੇਅਰ ਹੋਣੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਹੈ ਕੀ ਹੈ, ਹਰ ਇੱਕ ਬੰਦੇ ਦੇ ਅੰਦਰ ਜਿਹੜੀ ਗੱਲ ਜਾਂਦੀ ਹੈ, ਉਹ ਇਹ ਜਾਂਦੀ ਹੈ, ਹਰ ਕੋਈ ਮੈਂ ਕਹਿੰਦਾ ਵੀ ਇਹਨਾਂ ਦਾ ਵਿਰੋਧੀ ਹੋ ਜੇ। ਅਸਤੀਫਾ ਤਾਂ ਵੈਸੇ ਇਹਨਾਂ ਦੇ ਆਪ ਦੇ ਲੀਡਰਾਂ ਨੇ ਲੈ ਲੈਣਾ, ਪਰ ਮੈਂ ਕਹਿੰਦਾ ਜਦੋਂ ਕਿਸੇ ਦੀ ਜੜ ਕੱਟਣੀ ਹੁੰਦੀ ਹੈ ਤਾਂ ਉਹਦਾ ਪ੍ਰਦਰਸ਼ਨ ਅੰਦਰੋਂ ਅੰਦਰੀ ਚਲਾਉਣਾ ਜ਼ਰੂਰੀ ਹੈ। ਕਿਹੜਾ? ਜਿਵੇਂ ਆਪਣੇ ਸਿੱਖਾਂ ਨੌਜਵਾਨਾਂ ਤੇ ਇਹਨਾਂ ਨੇ ਅਤਿਆਚਾਰ ਕੀਤਾ, ਤਾਂ ਸਾਡਾ ਵੀ ਹੱਕ ਬਣਦਾ ਅੰਦਰੇ ਅੰਦਰ ਮੁਹਿੰਮ ਚਲਾ ਕੇ ਇਹਨਾਂ ਦੀਆਂ ਜੜ੍ਹਾਂ ਕੱਟ ਦਈਏ, ਕਿਉਂਕਿ ਸਾਡੀ ਜਿਹੜੀ ਪੀੜ੍ਹੀ ਹੈ ਇਹਨੂੰ ਚਾਹੇ ਸਮਝ ਨਾ ਹੋਵੇ, ਪਰ ਮੈਂ ਕਹਿੰਦਾ ਜਿਹੜੇ ਲੋਕ ਨੇ ਸਿਆਣੇ ਸੋਥੇ, ਇਹਨਾਂ ਨੂੰ ਜ਼ਰੂਰ ਇਸ ਗੱਲ ਦੀ ਸਮਝ ਹੈ ਕਿ ਸਾਡੇ ਤੇ ਗਲਤੀ ਵੀ ਹੋਈ ਹੈ। ਵੋਟਾਂ ਪਾ ਕੇ ਵੱਡੇ ਪੱਧਰ ਤੇ ਲੈ ਕੇ ਆਂਦੇ ਸੀ ਇਹ ਬੁੱਚੜ, ਤਾਂ ਸਾਡੇ ਹੀ ਭਰਾਵਾਂ ਦੇ ਉੱਤੇ ਇਹਨਾਂ ਨੇ ਜ਼ੁਲਮ ਕਰੇ ਨੇ, ਤਾਂ ਹੁਣ ਉਹਦੀ ਸਜ਼ਾ ਪ੍ਰਮਾਤਮਾ ਨੇ ਦਿੱਤੀ ਹੈ। ਸੋ ਇਸ ਕਰਕੇ ਹੀ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ, ਪੱਕੇ ਤੌਰ ਤੇ ਆਊਗਾ, 200% ਆਊਗਾ, ਜਿੱਦੇ ਬੰਦਾ ਅਸਤੀਫਾ ਦੇਊਗਾ। ਨਾਲ ਦੀ ਨਾਲ ਇਮਾਨ ਸਿੰਘ ਖਾਰਾ ਵਕੀਲ ਜਿਹੜਾ ਐਡਵੋਕੇਟ ਆ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਬੰਦਾ ਮੈਂ ਕਹਿੰਦਾ ਵੀ ਗਰੰਟੀ ਦਿੰਦਾ ਤੁਹਾਨੂੰ, ਅੱਜ ਰਿਕਾਰਡ ਰਹਿ ਜਾਣੀ ਹੈ ਵੀਡੀਓ, ਨਾਲ ਦੀ ਨਾਲ ਕੋਈ ਨਾ ਕੋਈ ਐਸਾ ਮਤਲਬ ਇੱਕ ਮਿਸ਼ਨ ਬਣਾਉਣਗੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਤੇ ਪੱਕਾ ਬਾਹਰ ਆਉਣਾ ਪਊਗਾ। ਦਿਖਾ ਦਾਂ, ਦੇਖ ਲਿਓ ਤੁਸੀਂ, ਤੁਹਾਡੇ ਕੋਲ ਹੀ ਆ। ਮੇਰਾ ਦਿਲ ਕਹਿੰਦਾ ਬਾਈ, ਕਿਉਂਕਿ ਬਹੁਤ ਤਸੀਹੇ ਝੱਲੇ ਸਾਡੇ ਸਿੰਘਾਂ ਨੇ। ਪਰ ਜਿਹੜਾ ਹੁਣ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।